ਚੱਲ।
ਦਿਲਾਂ ਦੇ ਜਿੰਦਰੇ ਖੋਲਦੀ, ਦਿਲਾਂ ਦੇ ਜਿੰਦਰੇ ਖੋਲਦੀ ਇੱਕ ਮਿਠਾਸ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੁੰਦੀ ਏ। ਦਿਲਾਂ ਦੇ ਜਿੰਦਰੇ ਖੋਲਦੀ। ਉੱਚਾ ਬੋਲਣ ਨਾਲ ਵੀ ਨਾ ਕੋਈ ਮਨ ਨੂੰ ਠੱਗਦਾ ਏ। ਉੱਚਾ ਬੋਲਣ ਨਾਲ ਵੀ ਨਾ ਕੋਈ ਮਨ ਨੂੰ ਠੱਗਦਾ ਏ। ਚੁੱਪ ਕਰਕੇ ਵੀ ਬੈਠਾ ਕੋਈ ਕੋਈ ਚੰਗਾ ਲੱਗਦਾ ਏ। ਚੁੱਪ ਕਰਕੇ ਵੀ ਬੈਠਾ ਕੋਈ ਕੋਈ ਚੰਗਾ ਲੱਗਦਾ ਏ। ਜਾਵੇ ਨਾ ਇਹ ਕੋਲੋਂ, ਜਾਵੇ ਨਾ ਇਹ ਕੋਲੋਂ, ਇਹ ਅਰਦਾਸ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੁੰਦੀ ਏ। ਦੋ ਦਿਲਾਂ ਦੇ ਜਿੰਦਰੇ ਖੋਲਦੀ ਇੱਕ ਮਿਠਾਸ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੁੰਦੀ ਏ। ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੁੰਦੀ ਏ।